shaheed lovepreet singh ਨਿੱਕੀ ਉਮਰੇ ਛੱਡ ਗਿਆ ਪਰਿਵਾਰ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਸੰਸਕਾਰ ਤੇ ਉੱਤੇ ਪਹੁੰਚੇ Bapu Balkaur Singh. ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆਂ ਦੇ ਅਗਨੀਵੀਰ ਰਾਹੀਂ ਭਰਤੀ ਹੋਏ ਨੌਜਵਾਨ ਲਵਪ੍ਰੀਤ ਸਿੰਘ, ਜਿਹੜਾ ਕਿ ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਅੱਤਵਾਦੀਆਂ ਵੱਲੋਂ ਗੋਲੀ ਲੱਗਣ ਤੋਂ ਬਾਅਦ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ, ਇਸ ਜਹਾਨ ਦੇ ਲਈ ਆਪਣੀ ਜਾਨ ਵਾਰ ਗਿਆ। ਤਾਂ ਸ਼ਹਾਦਤ ਹੋਈ ਉਸ ਅਗਨੀਵੀਰ ਲਵਪ੍ਰੀਤ ਸਿੰਘ ਦੀ, ਜਿਸ ਦਾ ਬੀਤੀ ਦਿਨੀ ਸੰਸਕਾਰ ਕੀਤਾ ਜਾਂਦਾ ਹੈ ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਤਾਂ ਉੱਥੇ ਹੀ ਸੰਸਕਾਰ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਪਹੁੰਚਦੇ ਨੇ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਜਾ ਕੇ ਦੁੱਖ ਸਾਂਝਾ ਕੀਤਾ। ਇਹ ਨੌਜਵਾਨ 24 ਸਾਲਾਂ ਲਵਪ੍ਰੀਤ ਸਿੰਘ, ਜਿਸ ਦੀ ਹਾਲੇ ਮੈਰਿਜ ਤੱਕ ਨਹੀਂ ਹੋਈ ਸੀ, ਪਰਿਵਾਰ ਵਾਲਿਆਂ ਨੇ ਅੰਤਿਮ ਰਸਮਾਂ ਦੇ ਨਾਲ ਉਸ ਨੂੰ ਅੰਤਿਮ ਵਿਦਾਈ ਦਿੱਤੀ। ਤਾਂ Bapu Balkaur Singh ਨਾਲ ਜਦੋਂ ਮੀਡੀਆ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਅਗਨੀਵੀਰ ਯੋਜਨਾ ਬਾਰੇ ਆਪਣੀ ਕੀ ਰਾਏ ਦਿੱਤੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਰੂਹ ਦੇ ਦਰਸ਼ਨ ਕਰਕੇ ਆਏ ਹਾਂ ਅੰਦਰੋਂ, ਬੜਾ ਬੇਹੱਦ ਭਾਵੁਕ ਮਾਹੌਲ ਹੈ ਔਰ ਮਾਪਿਆਂ ਲਈ ਵੀ ਇੰਨਾ ਮੁਸ਼ਕਲ ਘੜੀ ਹੈ ਜਿਹਦਾ ਅੱਜ 22-23 ਸਾਲ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਬੇਸ਼ੱਕ ਦੇਸ਼ ਦੇ ਐਂਟੀ ਨੈਸ਼ਨਲ ਤਾਕਤਾਂ ਨਾਲ ਲੋਹਾ ਲੈਂਦਾ ਹੋਇਆ ਸ਼ਹੀਦ ਹੋਇਆ, ਪਰੰਤੂ ਪਰਿਵਾਰ ਲਈ ਇੱਕ ਬੜਾ ਵੱਡਾ ਗੈਪ ਹੈ ਔਰ ਰਹਿੰਦੀ ਖੂੰਹਦੀ ਕਸਰ ਸਾਡੀਆਂ ਸਰਕਾਰਾਂ ਕੱਢ ਦਿੰਦੀਆਂ ਨੇ, ਜਿਨ੍ਹਾਂ ਨੇ ਅਗਨੀਵੀਰ ਵਰਗੀ ਭਰਤੀ। ਮੈਂ ਵੀ ਇੱਕ ਮਤਲਬ ਫੌਜੀ ਹੋਣ ਦੇ ਨਾਤੇ ਇੰਨਾ ਕੁ ਸਮਝ ਰੱਖਦਾ ਵੀ ਜਿਹੜੇ ਪਹਿਲੇ 5-4 ਸਾਲ ਹੁੰਦੇ ਆ ਨਾ ਨੌਜਵਾਨ ਦੇ, ਉਹ ਐਜ਼ ਏ ਇੱਕ ਰੂਟ ਹੀ ਲੰਘ ਜਾਂਦੇ ਆ। ਉਹਨਾਂ ਨੂੰ ਇੰਨੀ ਅਹਿਮ ਡਿਊਟੀ 'ਤੇ ਸਿੱਧਾ ਹੀ ਤੈਨਾਤ ਕਰ ਦੇਣਾ, ਮੈਨੂੰ ਲੱਗਦਾ ਜ਼ਿਆਦਾ ਮੌਤਾਂ ਹੋਣ ਦਾ ਇਹ ਵੀ ਸਾਨੂੰ ਕਾਰਨ ਲੱਗਦਾ ਹੈ, ਕਿਉਂਕਿ 4-5 ਸਾਲਾਂ ਦੇ ਵਿੱਚ ਤਾਂ ਨੌਜਵਾਨ ਇੱਕ ਟ੍ਰੇਨਡ ਸਿਪਾਹੀ ਬਣਦਾ ਅਤੇ 2 ਸਾਲ ਮਹਿਜ਼ ਭਰਤੀ ਹੋਏ ਨੂੰ ਹੋਇਆ ਅਤੇ ਉਹਨਾਂ ਨੂੰ ਇੰਨੀਆਂ ਵੱਡੀਆਂ ਡਿਊਟੀਆਂ 'ਤੇ, ਜਿੱਥੇ ਬਾਹਰੀ ਤਾਕਤਾਂ ਅਤੇ ਅੰਦਰੂਨੀ ਤਾਕਤਾਂ ਨਾਲ ਲੜਨਾ ਪੈਂਦਾ ਅਤੇ ਸ਼ਾਇਦ ਨੌਜਵਾਨ ਹਾਲੇ ਇੰਨੇ ਪੂਰੇ ਪਰਪੱਕ ਨਹੀਂ ਹੁੰਦੇ ਆਪਣੀ ਡਿਊਟੀ ਪ੍ਰਤੀ। ਤਾਂ ਮੇਰਾ ਖਿਆਲ ਹੈ ਉੱਥੇ ਐਕਸਪੀਰੀਅੰਸ 'ਤੇ ਹੰਢੇ ਹੋਏ ਜਿਹੜੇ ਸਾਡੇ ਸੋਲਜਰ ਹੁੰਦੇ ਨੇ, ਉਹ ਹੀ ਤੈਨਾਤ ਹੋਣੇ ਚਾਹੀਦੇ ਨੇ। ਇੰਨਾ ਜਲਦੀ ਇਹਨਾਂ ਨਵੇਂ ਮੁੰਡਿਆਂ ਦੀ ਤੈਨਾਤੀ ਬਾਰਡਰ ਏਰੀਆ 'ਚ, ਖਾਸ ਕਰਕੇ ਹਾਈ ਅਲਟੀਚਿਊਡ ਜਾਂ ਰਿਸਕੀ ਜਗ੍ਹਾ ਦੇ ਉੱਤੇ, ਕਾਫੀ ਟ੍ਰੇਨਿੰਗ ਕਾਫੀ ਮੁਸ਼ੱਕਤ ਤੋਂ ਬਾਅਦ ਲਾਉਣੀ ਚਾਹੀਦੀ ਹੈ।
ਕੀ ਕਹੋਗੇ ਕਿ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ?
ਮੈਂ ਉਹੀ ਕਰ ਰਿਹਾ। ਮੈਂ ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। 4 ਸਾਲ ਦੀ ਭਰਤੀ, 4 ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ। ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਨੂੰ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ 4 ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ। ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਬੱਚੇ ਦੀ ਦੇਸ਼ ਲਈ।
ਧੰਨਵਾਦ।
Chardikla Time TV ਲਈ ਮਾਨਸਾ ਤੋਂ ਭਗਵੰਤ ਚਹਿਲ ਦੀ ਰਿਪੋਰਟ।